ਦਿਲਜੀਤ ਦੋਸਾਂਝ ਦੀ ਸੁਪਰ ਹਿੱਟ ਮੂਵੀ ਹੋਰ ਸੁਪਰ ਹਿੱਟ ਹੋ ਗਈ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, Punjabi Link Media ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਦੱਸ ਦਈਏ ਕਿ ਅਮਰ ਚਮਕੀਲਾ ਤੇ ਅਮਰਜੋਤ ਦੀ ਮੂਵੀ ਆਈ ਸੀ, ਜਿਹਦੇ ਵਿੱਚ ਕਿ ਦਿਲਜੀਤ ਦੋਸਾਂਝ ਦੀ ਮੁੱਖ ਭੂਮਿਕਾ ਸੀ। ਵੈਸੇ ਤਾਂ ਅਸੀਂ ਸਭ ਦਿਲਜੀਤ ਦੋਸਾਂਝ ਦੇ ਟਸ਼ਨ ਨੂੰ ਜਾਣਦੇ ਹੀ ਹਾਂ। ਉਹਨਾਂ ਨੇ ਆਪਦੇ ਗੀਤਕਾਰ ਤੇ ਅਦਾਕਾਰੀ ਨਾਲ ਸਾਰੇ ਹੀ ਪੰਜਾਬ ਨੂੰ ਨਹੀਂ ਸਗੋਂ ਕਿ ਸਾਰੀ ਦੁਨੀਆ ਨੂੰ ਪ੍ਰਭਾਵਿਤ ਕਰਕੇ ਰੱਖਿਆ। ਹਰ ਇੱਕ ਬੰਦਾ ਹੈ ਜੋ ਦਿਲਜੀਤ ਦੋਸਾਂਝ ਦਾ ਫੈਨ ਹੈ। ਇਨਫੈਕਟ ਬੱਚੇ ਤੋਂ ਬੱਚਾ ਤੇ ਵੱਡੇ ਤੋਂ ਵੱਡਾ ਦਿਲਜੀਤ ਦੋਸਾਂਝ ਨੂੰ ਪਸੰਦ ਕਰਦੇ ਨੇ। ਇਸ ਤੋਂ ਬਾਅਦ ਦੱਸ ਦਈਏ ਕਿ ਦਿਲਜੀਤ ਦੋਸਾਂਝ ਨੇ ਅਮਰ ਚਮਕੀਲਾ ਦੀ ਜੀਵਨੀ ਤੇ ਇੱਕ ਮੂਵੀ ਬਣਾਈ ਸੀ, ਜਿਸ ਦੇ ਵਿੱਚ ਉਸਨੇ ਸਾਰੀ ਉਸਦੀ ਜੋ ਕਥਿਤ ਤੌਰ ਤੇ ਕਹਾਣੀ ਸੀ, ਉਸਦੀ ਕਤਲ ਤੋਂ ਲੈ ਕੇ ਹਰ ਇੱਕ ਚੀਜ਼ ਉਸਨੇ ਉਸ ਮੂਵੀ ਵਿੱਚ ਬਿਆਨ ਕੀਤੀ ਸੀ। ਇੱਥੋਂ ਤੱਕ ਕਿ ਅਮਰਜੋਤ, ਜੋ ਕਿ ਚਮਕੀਲਾ ਦੀ ਵਾਈਫ ਹੈ, ਉਸ ਦਾ ਵੀ ਜੋ ਰੋਲ ਹੈ ਉਹ ਉਸੇ ਇੱਕ ਅਦਾਕਾਰ ਤੋਂ ਕਰਵਾਇਆ ਗਿਆ ਸੀ, ਜੋ ਉਸ ਰੋਲ ਵਿੱਚ ਬਹੁਤ ਹੀ ਚੰਗੇ ਤਰੀਕੇ ਨਾਲ ਫਿੱਟ ਹੋ ਗਈ ਸੀ। ਜਿਸ ਤੋਂ ਬਾਅਦ ਕਿ ਹੁਣ ਦੱਸ ਦਈਏ ਕਿ ਇਸ ਮੂਵੀ ਨੂੰ ਐਮੀ ਅਵਾਰਡ ਮਿਲਣ ਜਾ ਰਿਹਾ ਹੈ, ਜੋ ਕਿ ਦੁਨੀਆ ਦਾ ਸਭ ਤੋਂ ਵੱਡਾ ਅਵਾਰਡ ਹੈ। ਇਸ ਦੇ ਲਈ ਉਸ ਮੂਵੀ ਦਾ ਇਹ ਜੋ ਨਾਮ ਹੈ ਉਹ ਨਾਮਜ਼ਦ ਹੋ ਚੁੱਕਿਆ ਹੈ, ਜਿਸ ਤੋਂ ਬਾਅਦ ਜੋ ਦਿਲਜੀਤ ਦੋਸਾਂਝ ਦੇ ਫੈਨ ਨੇ ਉਹ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਦੇਖਦੇ ਰਹੋ ਸਾਡਾ ਚੈਨਲ Punjabi Link Media. ਤੁਹਾਡੀ ਇਸ ਵਿਸ਼ੇ ਤੇ ਕੀ ਰਾਏ ਹੈ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।